ਨਹੀਂ।
ਸੋ ਆਪਣੇ ਨੇਤਾ ਨੂੰ ਦੇਖਣ ਲਈ ਲਲਤੋਂ ਪਿੰਡ ਦੇ ਵਿੱਚੋਂ ਵੀ ਕੁਝ ਵਸਨੀਕ ਆਏ ਨੇ। ਸੋ ਬਾਈ ਜੀ, ਕੀ ਕਹਿਣਾ ਚਾਹੋਗੇ, ਅੱਜ ਰਾਹੁਲ ਗਾਂਧੀ ਜੀ ਇੱਥੇ ਆ ਰਹੇ ਨੇ, ਰੈਲੀ ਹੋ ਰਹੀ ਆ ਰਾਜਾ ਵੜਿੰਗ ਦੇ ਹੱਕ 'ਚ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅਮਰਿੰਦਰ ਰਾਜਾ ਵੜਿੰਗ ਜੀ ਦੇ ਹੱਕ ਵਿੱਚ ਇੱਥੇ ਰਾਹੁਲ ਗਾਂਧੀ ਜੀ ਦੇ ਵਿਚਾਰ ਸੁਣਨ ਆ ਰਹੇ ਹਾਂ। ਸਾਨੂੰ ਇਸ ਵਾਰ ਬਹੁਤ ਜ਼ਿਆਦਾ ਬਹੁਮਤ ਨਾਲ ਅਸੀਂ ਰਾਜਾ ਵੜਿੰਗ ਜੀ ਨੂੰ ਦਿੱਲੀ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਤੇ ਬਹੁਤ ਵੱਡੀਆਂ ਵੋਟਾਂ ਲੀਡ ਨਾਲ ਅਸੀਂ ਜਿਤਾਂਗੇ। ਤੁਹਾਡੇ ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਜੀ।
ਕਿਉਂਕਿ ਤੁਸੀਂ ਪਿੰਡ ਚੋਂ ਆਏ ਆ, ਜੇ ਪਿੰਡਾਂ ਦੇ ਵਿੱਚ ਦੇਖਿਆ ਜਾਵੇ, ਕਿਉਂਕਿ ਜੇ ਬੀਜੇਪੀ ਨੂੰ ਤਾਂ ਲੋਕ ਮੂੰਹ ਲਾ ਨਹੀਂ ਰਹੇ ਤੁਹਾਡੇ ਹਿਸਾਬ ਨਾਲ ਵੀ ਲੋਕ ਨਹੀਂ ਵੜਨ ਦੇ ਰਹੇ ਪਿੰਡਾਂ ਦੇ ਵਿੱਚ, ਉਹ ਕਹਿੰਦੇ ਕਿ ਸਾਡਾ ਜਾਣ ਬੁੱਝ ਕੇ ਵਿਰੋਧ ਕਰਾਇਆ ਜਾ ਰਿਹਾ। ਪਰ ਜੇ ਆਪਾਂ ਉਹ ਦੇਖਿਆ ਜਾਵੇ, ਤੁਸੀਂ ਕੀ ਸੋਚਦੇ ਹੋ ਵੀ ਪਿੰਡਾਂ ਦੇ ਵਿੱਚ ਕੀ ਸੋਚਦੇ ਆ ਕਾਂਗਰਸ ਤੇ ਪਾਰਟੀਆਂ, ਕਿਹੜੀ ਕਿਹੜੀ ਪਾਰਟੀ ਨੂੰ ਟੱਕਰ 'ਚ ਸੋਚਦੇ ਤੁਹਾਡੇ ਹਿਸਾਬ ਨਾਲ?
ਜਿਹੜੀ ਜੀ ਵੈਸੇ ਤਾਂ ਜੀ ਰਾਜਾ ਵੜਿੰਗ ਸਾਹਿਬ ਬਹੁਤ ਵੱਡੀ ਲੀਡ ਨਾਲ ਲੁਧਿਆਣਾ ਸੀਟ ਤੋਂ ਜਿੱਤਣਗੇ ਜੀ, ਤੇ ਜੇ ਇਹਨਾਂ ਦਾ ਮੁਕਾਬਲਾ ਲਈਏ ਜੀ, ਮੇਨ ਮੁਕਾਬਲਾ ਇਹਨਾਂ ਦਾ ਪ੍ਰੈਸ਼ਰ ਪੱਪੀ ਜੀ ਨਾਲ ਆ, ਤੇ ਵੈਸੇ ਰਾਜਾ ਜੀ ਮਤਲਬ ਬਹੁਤ ਵੱਡੀ ਲੀਡ ਨਾਲ ਸੀਟ ਜਿੱਤਣਗੇ ਜੀ, ਰਾਹੁਲ ਗਾਂਧੀ ਜੀ ਦੀ ਝੋਲੀ ਵਿੱਚ ਪਾਉਣਗੇ।
ਬਿੱਟੂ ਜੀ ਨਾਲ ਨਹੀਂ ਮੰਨਦੇ?
ਨਹੀਂ ਜੀ, ਬਿੱਟੂ ਜੀ ਨਾਲ ਤਾਂ ਕੋਈ ਮੁਕਾਬਲਾ ਨਹੀਂ ਹੈਗਾ ਜੀ। ਦੇਖੋ, ਜਿਹੜੇ ਅਸੀਂ ਵਰਕਰ ਕਾਂਗਰਸ ਪਾਰਟੀ ਦੇ ਆ ਜੀ, ਪਹਿਲਾਂ ਬਿੱਟੂ ਸਾਹਿਬ ਦੇ ਹੱਕ ਵਿੱਚ ਅਸੀਂ ਚੋਣ ਪ੍ਰਚਾਰ ਕਰਦੇ ਸੀ, ਪਰ ਉਹ ਮਤਲਬ ਪਾਰਟੀ ਛੱਡ ਕੇ ਚਲੇ ਗਏ ਜੀ, ਤੇ ਮਤਲਬ ਮੁੱਲ ਨਹੀਂ ਪੈਂਦਾ ਜੀ ਪਾਰਟੀ ਛੱਡੇ ਹੋਏ ਦਾ ਜੀ।
ਧੰਨਵਾਦ ਜੀ, thank you.
Thank you ਭਾਜੀ, ਮਿਹਰਬਾਨੀ।
ਸੋ ਤੁਸੀਂ ਦੇਖਿਆ ਕਿ ਇਸ ਤਰ੍ਹਾਂ ਲੋਕ ਪੱਬਾਂ ਭਾਰ ਹੋਏ ਆ ਆਪਣੇ ਨੇਤਾ ਨੂੰ ਦੇਖਣ ਲਈ, ਆਪਣੇ ਰਾਹੁਲ ਗਾਂਧੀ ਨੂੰ ਦੇ ਦੀਦਾਰ ਕਰਨ ਲਈ, ਕਿਉਂਕਿ ਜਿਵੇਂ ਰਾਜਾ ਵੜਿੰਗ ਨੇ ਕਿਹਾ ਵੀ ਲੋਕ ਵੱਡੀ ਤਾਦਾਦ ਦੇ ਵਿੱਚ ਇੱਥੇ ਆਉਣਗੇ ਔਰ ਤੁਸੀਂ ਦੇਖੋਗੇ ਵੀ ਕਿਸ ਤਰ੍ਹਾਂ ਜਿਹੜਾ ਲੋਕਾਂ ਦਾ ਸਹਿਲਾਬ ਆ ਗਿਆ, ਜਨ ਸਹਿਲਾਬ ਜਿਹਨੂੰ ਕਿਹਾ ਜਾਂਦਾ, ਕਿਉਂਕਿ ਤੁਸੀਂ ਮੇਰੇ ਪਿੱਛੇ ਵੀ ਦੇਖ ਸਕਦੇ ਹੋ ਕਿੱਦਾਂ ਲੋਕ ਇੰਨੀ ਗਰਮੀ ਦੇ ਹੋਣ ਦੇ ਬਾਵਜੂਦ ਵੀ ਆਪਣੇ ਨੇਤਾ ਨੂੰ ਇੱਕ ਝਲਕ ਦੇਖਣ ਲਈ ਉਹ ਇੱਥੇ ਪੱਬਾਂ ਭਾਰ ਹੋਏ ਨੇ ਔਰ ਰਾਜਾ ਵੜਿੰਗ ਨੂੰ ਜਿਤਾ ਕੇ ਉਹ ਕਹਿੰਦੇ ਪਾਰਲੀਮੈਂਟ 'ਚ ਭੇਜਣਾ ਹੀ ਭੇਜਣਾ ਹੈ, ਵੱਡੀ ਲੀਡ ਨਾਲ ਭੇਜਣਾ ਹੈ, ਕਿਉਂਕਿ ਉਹ ਕਹਿੰਦੇ ਇਸ ਤੋਂ ਪਹਿਲਾਂ ਵੀ ਜਿਹੜੇ ਸੀਗੇ ਉਹਨਾਂ ਨੂੰ ਵੀ ਜਿਤਾਇਆ, ਪਰ ਅਸੀਂ ਰਾਜਾ ਵੜਿੰਗ ਨੂੰ ਉਹ ਤੋਂ ਵੀ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਮੁੱਲਾਂਪੁਰ, ਲੁਧਿਆਣਾ। ਸੋ ਆਪਣੇ ਨੇਤਾ ਨੂੰ ਦੇਖਣ ਲਈ ਲਲਤੋਂ ਪਿੰਡ ਦੇ ਵਿੱਚੋਂ ਵੀ ਕੁਝ ਵਸਨੀਕ ਆਏ ਨੇ। ਸੋ ਬਾਈ ਜੀ, ਕੀ ਕਹਿਣਾ ਚਾਹੋਗੇ, ਅੱਜ ਰਾਹੁਲ ਗਾਂਧੀ ਜੀ ਇੱਥੇ ਆ ਰਹੇ ਨੇ, ਰੈਲੀ ਹੋ ਰਹੀ ਆ ਰਾਜਾ ਵੜਿੰਗ ਦੇ ਹੱਕ 'ਚ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅਮਰਿੰਦਰ ਰਾਜਾ ਵੜਿੰਗ ਜੀ ਦੇ ਹੱਕ ਵਿੱਚ ਇੱਥੇ ਰਾਹੁਲ ਗਾਂਧੀ ਜੀ ਦੇ ਵਿਚਾਰ ਸੁਣਨ ਆ ਰਹੇ ਹਾਂ। ਸਾਨੂੰ ਇਸ ਵਾਰ ਬਹੁਤ ਜ਼ਿਆਦਾ ਬਹੁਮਤ ਨਾਲ ਅਸੀਂ ਰਾਜਾ ਵੜਿੰਗ ਜੀ ਨੂੰ ਦਿੱਲੀ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਤੇ ਬਹੁਤ ਵੱਡੀਆਂ ਵੋਟਾਂ ਲੀਡ ਨਾਲ ਅਸੀਂ ਜਿਤਾਂਗੇ। ਤੁਹਾਡੇ ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਜੀ।
ਕਿਉਂਕਿ ਤੁਸੀਂ ਪਿੰਡ ਚੋਂ ਆਏ ਆ, ਜੇ ਪਿੰਡਾਂ ਦੇ ਵਿੱਚ ਦੇਖਿਆ ਜਾਵੇ, ਕਿਉਂਕਿ ਜੇ ਬੀਜੇਪੀ ਨੂੰ ਤਾਂ ਲੋਕ ਮੂੰਹ ਲਾ ਨਹੀਂ ਰਹੇ ਤੁਹਾਡੇ ਹਿਸਾਬ ਨਾਲ ਵੀ ਲੋਕ ਨਹੀਂ ਵੜਨ ਦੇ ਰਹੇ ਪਿੰਡਾਂ ਦੇ ਵਿੱਚ, ਉਹ ਕਹਿੰਦੇ ਕਿ ਸਾਡਾ ਜਾਣ ਬੁੱਝ ਕੇ ਵਿਰੋਧ ਕਰਾਇਆ ਜਾ ਰਿਹਾ। ਪਰ ਜੇ ਆਪਾਂ ਉਹ ਦੇਖਿਆ ਜਾਵੇ, ਤੁਸੀਂ ਕੀ ਸੋਚਦੇ ਹੋ ਵੀ ਪਿੰਡਾਂ ਦੇ ਵਿੱਚ ਕੀ ਸੋਚਦੇ ਆ ਕਾਂਗਰਸ ਤੇ ਪਾਰਟੀਆਂ, ਕਿਹੜੀ ਕਿਹੜੀ ਪਾਰਟੀ ਨੂੰ ਟੱਕਰ 'ਚ ਸੋਚਦੇ ਤੁਹਾਡੇ ਹਿਸਾਬ ਨਾਲ?
ਜਿਹੜੀ ਜੀ ਵੈਸੇ ਤਾਂ ਜੀ ਅ, ਰਾਜਾ ਵੜਿੰਗ ਸਾਹਿਬ ਬਹੁਤ ਵੱਡੀ ਲੀਡ ਨਾਲ ਲੁਧਿਆਣਾ ਸੀਟ ਤੋਂ ਜਿੱਤਣਗੇ ਜੀ। ਤੇ ਜੇ ਇਹਨਾਂ ਦਾ ਮੁਕਾਬਲਾ ਲਈਏ ਜੀ, ਮੇਨ ਮੁਕਾਬਲਾ ਇਹਨਾਂ ਦਾ ਪ੍ਰੈਸ਼ਰ ਪੱਪੀ ਜੀ ਨਾਲ ਆ, ਤੇ ਵੈਸੇ ਰਾਜਾ ਜੀ ਮਤਲਬ ਬਹੁਤ ਵੱਡੀ ਲੀਡ ਨਾਲ ਅ, ਸੀਟ ਜਿੱਤਣਗੇ ਜੀ, ਰਾਹੁਲ ਗਾਂਧੀ ਜੀ ਦੀ ਝੋਲੀ ਵਿੱਚ ਪਾਉਣਗੇ।
ਬਿੱਟੂ ਜੀ ਨਾਲ ਨਹੀਂ ਮੰਨਦੇ?
ਨਹੀਂ ਜੀ, ਬਿੱਟੂ ਜੀ ਨਾਲ ਤਾਂ ਕੋਈ ਮੁਕਾਬਲਾ ਨਹੀਂ ਹੈਗਾ ਜੀ। ਦੇਖੋ, ਜਿਹੜੇ ਅਸੀਂ ਵਰਕਰ ਕਾਂਗਰਸ ਪਾਰਟੀ ਦੇ ਆ ਜੀ, ਪਹਿਲਾਂ ਬਿੱਟੂ ਸਾਹਿਬ ਦੇ ਹੱਕ ਵਿੱਚ ਅਸੀਂ ਚੋਣ ਪ੍ਰਚਾਰ ਕਰਦੇ ਸੀ, ਪਰ ਉਹ ਮਤਲਬ ਪਾਰਟੀ ਛੱਡ ਕੇ ਚਲੇ ਗਏ ਜੀ, ਤੇ ਮਤਲਬ ਮੁੱਲ ਨਹੀਂ ਪੈਂਦਾ ਜੀ ਪਾਰਟੀ ਛੱਡੇ ਹੋਏ ਦਾ ਜੀ।
ਧੰਨਵਾਦ ਜੀ।
Thank you.
ਸੋ ਤੁਸੀਂ ਦੇਖਿਆ ਕਿ ਇਸ ਤਰ੍ਹਾਂ ਲੋਕ ਪੱਬਾਂ ਭਾਰ ਹੋਏ ਆ ਆਪਣੇ ਨੇਤਾ ਨੂੰ ਦੇਖਣ ਲਈ, ਆਪਣੇ ਰਾਹੁਲ ਗਾਂਧੀ ਨੂੰ ਦੇ ਦੀਦਾਰ ਕਰਨ ਲਈ, ਕਿਉਂਕਿ ਜਿਵੇਂ ਰਾਜਾ ਵੜਿੰਗ ਨੇ ਕਿਹਾ ਵੀ ਲੋਕ ਵੱਡੀ ਤਾਦਾਦ ਦੇ ਵਿੱਚ ਇੱਥੇ ਆਉਣਗੇ ਔਰ ਤੁਸੀਂ ਦੇਖੋਗੇ ਵੀ ਕਿਸ ਤਰ੍ਹਾਂ ਜਿਹੜਾ ਲੋਕਾਂ ਦਾ ਸਹਿਲਾਬ ਆ ਗਿਆ, ਜਨ ਸਹਿਲਾਬ ਜਿਹਨੂੰ ਕਿਹਾ ਜਾਂਦਾ, ਕਿਉਂਕਿ ਤੁਸੀਂ ਮੇਰੇ ਪਿੱਛੇ ਵੀ ਦੇਖ ਸਕਦੇ ਹੋ ਕਿੱਦਾਂ ਲੋਕ ਇੰਨੀ ਗਰਮੀ ਦੇ ਹੋਣ ਦੇ ਬਾਵਜੂਦ ਵੀ ਆਪਣੇ ਨੇਤਾ ਨੂੰ ਇੱਕ ਝਲਕ ਦੇਖਣ ਲਈ ਉਹ ਇੱਥੇ ਪੱਬਾਂ ਭਾਰ ਹੋਏ ਨੇ ਔਰ ਰਾਜਾ ਵੜਿੰਗ ਨੂੰ ਜਿਤਾ ਕੇ ਉਹ ਕਹਿੰਦੇ ਪਾਰਲੀਮੈਂਟ 'ਚ ਭੇਜਣਾ ਹੀ ਭੇਜਣਾ ਹੈ, ਵੱਡੀ ਲੀਡ ਨਾਲ ਭੇਜਣਾ ਹੈ, ਕਿਉਂਕਿ ਉਹ ਕਹਿੰਦੇ ਇਸ ਤੋਂ ਪਹਿਲਾਂ ਵੀ ਜਿਹੜੇ ਸੀਗੇ ਉਹਨਾਂ ਨੂੰ ਵੀ ਜਿਤਾਇਆ, ਪਰ ਅਸੀਂ ਰਾਜਾ ਵੜਿੰਗ ਨੂੰ ਉਹ ਤੋਂ ਵੀ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਭੁਪਿੰਦਰ ਗਰੇਵਾਲ।